ਤਸਵੀਰਾਂ ਅੰਮ੍ਰਿਤਸਰ ਦਾ ਹਾਲ ਗੇਟ ਦੀਆਂ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਕਿ ਇਸ ਵੇਲੇ ਤੁਸੀਂ ਹਾਲ ਗੇਟ ਦੇਖ ਸਕਦੇ ਹੋ ਜੋ ਕਿ ਬਹੁਤ ਹੀ ਜ਼ਿਆਦਾ ਅੰਮ੍ਰਿਤਸਰ ਦਾ ਜਿਹੜਾ ਬਿਜ਼ੀ ਰੋਡ ਹੈ ਬਿਜ਼ੀ ਮਾਰਕੀਟ ਹੈ ਉੱਥੇ ਅੱਜ ਪੂਰੀ ਮਾਰਕੀਟ ਬੰਦ ਹੈਗੀ ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਾਰਾ ਸਾਰਾ ਬਾਜ਼ਾਰ ਜਿਹੜਾ ਬੰਦ ਹੈ 6 ਜੂਨ ਦੀ ਕਾਲ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਜਾਂਦੀ ਹੈ ਹਰ ਸਾਲ 6 ਜੂਨ ਦੀ ਜਿਹੜੀ ਬੰਦ ਦੀ ਕਾਲ ਦਿੱਤੀ ਜਾਂਦੀ ਹੈ ਉਹ ਕਾਲ ਦੇ ਚਲਦੇ ਜਿਹੜਾ ਕਿ ਪੂਰਾ ਦਾ ਪੂਰਾ ਜਿਹੜਾ ਮਾਰਕੀਟ ਹੈ ਬੰਦ ਹੋ ਜਾਂਦੀ ਹੈ ਗੱਲ ਕਰੀਏ ਰਸਤਾ ਸ੍ਰੀ ਹਰਮੰਦਰ ਸਾਹਿਬ ਨੂੰ ਵੀ ਜਾਂਦਾ ਤੇ ਇਹ ਰਸਤਾ ਬਹੁਤ ਹੀ ਬਿਜ਼ੀ ਰੋਜ਼ ਵਪਾਰਿਕ ਤੱਕ ਲਈ ਬਹੁਤ ਜ਼ਿਆਦਾ ਵਪਾਰ ਵੀ ਇਸ ਬਾਜ਼ਾਰ ਚ ਹੁੰਦਾ ਹੈ ਰਿਟੇਲ ਕਰੀਏ ਜਾਂ ਹੋਲਸੇਲ ਕਰੀਏ ਅੰਮ੍ਰਿਤਸਰ ਦਾ ਜਿਹੜਾ ਸਭ ਤੋਂ ਵੱਡਾ ਵਪਾਰਿਕ ਮੰਡੀ ਵੀ ਮੰਨੀ ਜਾਂਦੀ ਚਾਹੇ ਦਵਾਈਆਂ ਦੀ ਹੋ ਜਾਵੇ ਇਲੈਕਟ੍ਰੋਨਿਕ ਹੋ ਜਾਵੇ ਜਾਂ ਕੱਪੜੇ ਦੀ ਬਾਜ਼ਾਰ ਕਹਿ ਦੀਏ ਉਹ ਵੀ ਇੱਥੋਂ ਹੀ ਮਿਲਦੇ ਹਨ ਕੱਪੜੇ ਦਾ ਹੋਲਸੇਲ ਰਿਟੇਲ ਸਾਰੀ ਮਾਰਕੀਟ ਇੱਥੋਂ ਚੱਲਦੀ ਹੈ ਪਰ ਅੱਜ 6 ਜੂਨ ਦੇ ਚਲਦੇ ਇਹ ਸਾਰੀ ਮਾਰਕੀਟ ਬੰਦ ਕਰ ਦਿੱਤੀ ਗਈ ਹੈ ਜਿਸ ਕਰਕੇ ਵਪਾਰਿਕ ਬਹੁਤ ਵੱਡਾ ਘਾਟਾ ਵੀ ਹੁੰਦਾ ਹੈ ਤੇ ਦੂਸਰੀ ਗੱਲ ਕਰੀਏ ਕਿ ਇੱਥੇ ਦੁਕਾਨਦਾਰ ਵੀ ਜਿਹੜੇ ਆ ਉਹ ਕੋਈ ਨੁਕਸਾਨ ਨਾ ਹੋ ਜਾਵੇ ਇਸ ਕਰਕੇ ਆਪਣੀ ਆਪਣੀ ਦੁਕਾਨ ਬੰਦ ਕਰਕੇ ਤੇ ਆਪਣੇ ਆਪਣੇ ਘਰ ਜਾਂ ਕੁਝ ਜ਼ਿਆਦਾਤਰ ਲੋਕ ਹਿਮਾਚਲ ਚਲੇ ਜਾਂਦੇ ਹਨ ਛੁੱਟੀ ਮਨਾਣ ਲਈ ਗਰਮੀ ਦਾ ਵੀ ਸੀਜ਼ਨ ਹੈ ਤੇ ਜ਼ਿਆਦਾਤਰ ਲੋਕ ਹਿਮਾਚਲ ਚਲੇ ਜਾਂਦੇ ਸਾਡੇ ਨਾਲ ਕੁਝ ਹੋਰ ਵੀ ਹਨ ਆਪਣਾ ਰੈਕਸ਼ਨ ਵਾਲੇ ਵੀ ਹਨ ਜਿੰਨਾਂ ਨਾਲ ਗੱਲਬਾਤ ਕਰਾਂਗੇ ਤੇ ਹਾਂਜੀ ਅੱਜ ਕਿਸ ਤਰ੍ਹਾਂ ਜਿਸ ਬੰਦ ਦੀ ਕਾਲ ਦਿੱਤੀ ਜਾਂਦੀ ਕਿਸ ਤਰ੍ਹਾਂ ਹੁੰਦਾ ਤੁਹਾਡਾ ਕਿਸ ਤਰ੍ਹਾਂ ਚੱਲਦਾ ਕੰਮ ਸਰ ਅੱਜ ਤੇ ਮੰਦਾ ਹੀ ਆ ਅੱਜ ਤੇ ਦਿੱਕਤ ਹੀ ਆ ਮੰਦਾ ਵੈਸੇ ਤੇ ਚਲੋ ਬਾਜ਼ਾਰ ਖੁੱਲ੍ਹਦਾ ਹੁੰਦਾ ਸਵਾਰੀ ਮਿਲ ਜਾਂਦੀ ਹੈ ਅੱਜ ਅੱਜ ਕਿਸ ਤਰ੍ਹਾਂ ਰੋਟੀ ਪਾਣੀ ਚੱਲੇਗੀ ਅੱਜ ਸਾਰੇ ਫਿਰਤੁਰ ਕੇ ਰੋਟੀ ਬਣੀ ਚੱਲੂਗਾ ਸਵਾਰੀ ਤੇ ਕੋਈ ਮਿਲਣੀ ਨਹੀਂ ਬਾਜ਼ਾਰ ਸਾਰਾ ਬੰਦ ਹੈਗਾ ਬਾਜ਼ਾਰ ਬੰਦ ਹਰ ਸਾਲ ਇਹੀ ਹਾਲ ਹੁੰਦਾ ਆਹ ਸਾਲੇ ਹੋ ਜਾਂਦਾ ਕਿ ਕਿਸ ਤਰ੍ਹਾਂ ਚੱਲਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਅੱਜ ਦੇ ਦਿਨ ਦਾ ਯਾਰਾ ਸਰ ਫਿਰਤੁਰ ਕੇ ਇਤਰਾ ਰੈਗੂਲੀ ਜਨੂ ਕੋਈ ਜ਼ਰੂਰੀ ਯਾਨੀ ਕਿ ਕਿਸੇ ਨੇ ਜਾਣਾ ਵਾ ਜਾਂ ਆਣਾ ਵਾ ਹਸਪੀਟਲ ਦੇ ਗਾੜੀ ਗੱਡੀ ਲਾਵਾਂਗੇ ਕੋਈ ਆਏਗਾ ਜਾਏਗਾ ਮਰੀਜ਼ ਤੇ ਫਿਰ ਸਾਰੀ ਚੁੱਕਾਂਗੇ ਥੋਂ ਯਾਨੀ ਕਿ ਅੱਜ ਟੂਰਿਸਟ ਨਹੀਂ ਮਿਲੇਗਾ ਤੁਹਾਨੂੰ ਅੱਜ ਨਹੀਂ ਮਿਲੇਗਾ ਸਰ ਨਹੀਂ ਟੂਰਿਸਟ ਨਹੀਂ ਮਿਲੇਗਾ ਟੂਰ ਸ ਹੀ ਮਿਲਦਾ ਤੇ ਹਾਂਜੀ ਕਿਸ ਤਰ੍ਹਾਂ ਲੰਦਾ ਅੱਜ ਦਾ ਦਿਨ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਇਹ ਦੇਖੋ ਸਰ ਹਾਂਜੀ ਠੀਕ ਨਹੀਂ ਹੈਗਾ ਨਾ ਠੀਕ ਨਹੀਂ ਹੈ ਸਵੇਰ ਦੇ ਨਿਕਲੇ ਕਿੰਨੇ ਘੜੇ ਲਾਏ ਆ ਸਵਾਰੀ ਨਹੀਂ ਹੈਗੀ ਮਾਰਾ ਟੂਰਿਸਟ ਨਾਮ ਨਹੀਂ ਤੇ ਇੱਥੇ ਰਿਕਸ਼ੇ ਖਾਲੇ ਤੁਸੀਂ ਖਾਲੀ ਰਿਕਸ਼ਾ ਦੇਖ ਸਕਦੇ ਹੋ 1 2 3 4 ਜਿੰਨੇ ਵੀ ਰਿਕਸ਼ੇ ਖਲੋਤੇ ਆ ਉਹ ਸਾਰੇ ਖਾਲੀ ਆ ਤੇ ਹਾਂਜੀ ਤੁਹਾਡਾ ਘੇੜਾ ਲੱਗਾ ਕੋਈ ਸਰ ਇੱਕ ਅੱਧਾ ਲੱਗਾ ਇੱਕ ਅੱਧਾ ਲੱਗਾ ਤੇ ਅੱਜ ਅੱਧਾ ਦਿਨ ਨਿਕਲ ਗਿਆ ਤੇ ਕਿਦਾਂ ਖਾਲੀ ਖਾਲੀ ਸਾਰਾ ਖਾਲੀ ਹਾਂਜੀ ਹਾਂ ਨਾ ਟੂਰਿਸਟ ਹੈ ਤੇ ਨਾ ਦੁਕਾਨ ਖੁੱਲੀ ਹੈ ਤੇ ਕੋਈ ਕੋਈ ਨਹੀਂ ਖੁੱਲਿਆ ਸਭ ਬੰਦ ਹੈ ਗੱਡੀ ਦਾ ਕਰਾਇਆ ਨਿਕਲ ਜੂ ਕੋਈ ਸ਼ਾਮ ਤੱਕ ਨਹੀਂ ਕਰਾਇਆ ਵੀ ਨਾ ਨਿਕਲੂ ਨਹੀਂ ਨਹੀਂ ਤੇ ਇਹ ਦੇਖੋ ਜੀ ਬੰਦ ਦੀ ਕਾਲ ਜਿਹੜੀ ਦਿੱਤੀ ਜਾਂਦੀ ਹੈ ਕਿਤੇ ਨੇ ਕਿਤੇ ਇਸ ਤਰ੍ਹਾਂ ਦੇ ਵਰਗ ਦੇ ਉੱਤੇ ਜਿਹੜਾ ਗਰੀਬ ਤਬਕਾ ਉਹਨਾਂ ਦੇ ਉੱਤੇ ਬੜੀ ਵੱਡੀ ਮਾਰ ਪੈਂਦੀ ਹੈ ਜਿਹੜੇ ਰੋਜ਼ ਦੀ ਰੋਟੀ ਕਮਾਉਂਦੇ ਆ ਖਾਂਦੇ ਆ ਉਹਨਾਂ ਦੀ ਰੋਟੀ ਦੀ ਕੋਈ ਸਾਰ ਨਹੀਂ ਲੈਂਦਾ ਚਾਹੇ ਜਿਸ ਕਾਰਨ ਵੀ ਬੰਦ ਦੀ ਕਾਲ ਦਿੱਤੀ ਜਾਂਦੀ ਹੈ ਮੈਂ ਸਿਰਫ 6 ਜੂਨ ਦੀ ਨਹੀਂ ਗੱਲ ਕਰਦਾ ਜਿਸ ਕਾਰਨ ਵੀ ਬੰਦ ਦੀ ਕਾਲ ਦਿੱਤੀ ਜਾਂਦੀ ਹੈ ਇੱਕ ਇਸ ਤਰ੍ਹਾਂ ਦਾ ਆਪਣਾ ਵਰਗ ਹੈ ਜਿਹੜਾ ਰੋਜ਼ ਦੀ ਰੋਟੀ ਕਮਾ ਕੇ ਖਾਂਦਾ ਉਹਦੇ ਲਈ ਬੜੀ ਵੱਡੀ ਮਾਰ ਪੈਂਦੀ ਹੈ ਉਹਦੇ ਘਰ ਕਿਸੇ ਸ ਕਿਸੇ ਦੇ ਘਰ ਤੇ ਆਟਾ ਵੀ ਨਹੀਂ ਹੁੰਦਾ ਕਿਸੇ ਦੇ ਘਰ ਰੋਟੀ ਨਹੀਂ ਪਕਦੀ ਸ਼ਾਮ ਵੇਲੇ ਤੇ ਇਹ ਇਹਦੇ ਬਾਰੇ ਵੀ ਸੋਚਣਾ ਚਾਹੀਦਾ ਕਿ ਜਿਸ ਤਰ੍ਹਾਂ ਕਿ ਇਹ ਲੋਕ ਰੋਜ਼ ਦੀ ਰੋਟੀ ਕਮਾ ਕੇ ਖਾਣ ਵਾਲੇ ਆ ਉਹਨਾਂ ਦਾ ਕੀ ਹਾਲ ਹੋਏਗਾ ਤੇ ਦੂਸਰੀ ਗੱਲ ਤੁਸੀਂ ਇਹ ਤਰ੍ਹਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਸਾਰੀ ਮਾਰਕੀਟ ਬੰਦ ਹੈ ਦਵਾਈਆਂ ਵਾਲੀ ਮਾਰਕੀਟ ਬੰਦ ਹੈ ਕੱਪੜੇ ਦੀ ਮਾਰਕੀਟ ਬੰਦ ਹੈ ਤੇ ਜਿਹੜਾ ਬੰਦ ਦੀ ਕਾਲ ਕਰਕੇ ਜਿਹੜਾ ਅੱਜ ਸਾਰਾ ਬੰਦ ਹੈ ਤਸਵੀਰਾਂ ਤੁਹਾਡਾ ਹਾਲਗੇੜ੍ਹ ਦੀਆਂ ਸਾਂਝੀ ਕਰ ਰਿਹਾ ਕੁਝ ਟੂਰਿਸਟ ਵੀ ਆ ਰਹੇ ਆ ਇਹਨਾਂ ਨਾਲ ਗੱਲਬਾਤ ਕਰਦੇ ਕਹਾਂ ਸੇ ਆ ਰਹੇ ਹੋ ਆਪ ਆ ਰਹੇ ਆ 골ਡਨ ਟੈਂਪਲ ਸੇ 골ਡਨ ਟੈਂਪਲ ਮਾਥਾ ਟੇਕੇ ਆ ਰਹੇ ਹੋ ਯਸ ਅੱਛੇ ਸੇ ਟੇਕਾ ਮਾਥਾ ਯਸ ਸਰ ਕਹਾਂ ਸੇ ਆਏ ਥੇ ਆਪਸੀ ਕਹਾਂ ਸੇ ਆਏ ਉੱਤਰ ਪ੍ਰਦੇਸ਼ ਉੱਤਰ ਪ੍ਰਦੇਸ਼ ਸੇ ਜੀ ਤੋ ਕੈਸਾ ਰਹਾ ਅੱਜ ਸਾਰੀ ਮਾਰਕੀਟ ਬੰਦ ਹੈ ਕੋਈ ਸ਼ਾਪਿੰਗ ਵਗੈਰਾ ਕੀ ਨਹੀਂ ਨਹੀਂ ਸਰ ਸ਼ਾਪਿੰਗ ਨਹੀਂ ਕੀਤੀ ਮਾਰਕੀਟ ਬੰਦ ਹੈ ਜੀ ते ए जो की बारो आए हैं कहाँ से आए हो आप बनारस से आए हैं बनारस से आए हो जी कब आए थे पंजाब हम पंजाब कल परसों आए थे परसों आए थे आ, तो कैसा रहा पंजाब कैसा लगा काफी अच्छा लगा और आज जैसे कि मार्केट बंद है कोई कैसा लग रहा है बंद, -बंद। ठीक है ठीक है, है? सोना सोना लग रहा है चहल पहल नहीं है नहीं है। और आप थोड़ा गाड़ी कहाँ कहाँ गए कहाँ कहाँ गए कल बाघापुर गए थे हम लोग घूमने के लिए हाँ। बहुत अच्छा लगा और अब आ रहे गोल्डन टेम्पल से हम लोग वहा घूम के अब जा रहे है हम लोग होटल वहाँ से ट्रेन है आज हम लोग का जाएंगे घर तो आज घर जा रहे हैं हाँ। तो ये। ਜਿਸ ਤਰ੍ਹਾਂ ਕੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਟੂਰਿਸਟ ਜਿਹੜੇ ਆ ਯੂਪੀ ਤੋਂ ਆਏ ਹਨ ਬੰਦ ਦੇਖ ਕੇ ਕਹਿੰਦੇ ਅੱਛਾ ਨਹੀਂ ਲੱਗ ਰਿਹਾ ਪਰ ਹਰ ਸਾਲ ਜਿਹੜਾ ਬੰਦ ਕਲੂਕਾਰਾ ਦਿਵਸ ਜਿਹੜਾ ਉਹ ਮਨਾਇਆ ਜਾਂਦਾ ਹੈ 6 ਜੂਨ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਜਾਂਦੀ ਹੈ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਮੁਕੰਮਲ ਬੰਦ ਜਿਹੜਾ ਉਹ ਤੁਹਾਨੂੰ ਤਸਵੀਰਾਂ ਦਿਖਾਈਆਂ ਮੁਕੰਮਲ ਬੰਦ ਜਿਹੜਾ ਉਹ ਕੀਤਾ ਗਿਆ ਹੈ ਅੰਮ੍ਰਿਤਸਰ ਦੇ ਖਾਸ ਕਰ ਗੱਲ ਕਰੀਏ ਤਾਂ ਹਾਲ ਬਜਾਦੀ ਜਿਹੜਾ ਕਿ ਰਸਤਾ ਸਿੱਧਾ ਹਰਮੰਦਰ ਸਾਹਿਬ ਨੂੰ ਜਾਂਦਾ ਹੈ ਤੇ ਤੁਸੀਂ ਵੀ ਆਪਣੇ ਆਪਣੇ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਸ਼ਹਿਰ ਦਾ ਕੀ ਹਾਲ ਹੈ ਤੁਹਾਡੇ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਅੱਜ ਦੇ ਦਿਨ ਦਾ ਕਿ ਦੂਸਰੀ ਗੱਲ ਕਰੀਏ ਕਿ ਕਿਸ ਤਰ੍ਹਾਂ ਦਾ ਉੱਥੇ ਬਾਜ਼ਾਰੀ ਹਲਚਲ ਕਿਸ ਤਰ੍ਹਾਂ ਦੀ ਹੈ ਇੱਕ ਵਾਰੀ ਕਮੈਂਟ ਕਰਕੇ ਸਾਡੇ ਨਾਲ ਆਪਣੀ ਪ੍ਰਤੀਕਿਰਿਆ ਜਰੂਰ ਸਾਂਝੀ ਕਰੋ